ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ। ਇਹ ਸਰੋਵਰ ਨੇ, ਇਹ ਪਾਵਨ ਸਥਾਨ ਬ੍ਰਹਮ ਗਿਆਨੀ ਸਤ ਬੇਤੇ ਬਾਬਾ ਬੁੱਢਾ ਸਾਹਿਬ ਜੀਆਂ ਦਾ ਪਾਵਨ ਸਥਾਨ ਨੇ। ਇਸ ਪਾਵਨ ਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਖੇਤੀ ਕੀਤੀ। ਇਸ ਹੀ ਪਾਵਨ ਅਸਥਾਨ ਦੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਵਰ ਦਿੱਤਾ। ਇਸੇ ਪਾਵਨ ਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਆਪ ਜੀ ਸਰੋਵਰ ਦੇ ਦਰਸ਼ਨ ਕਰ ਰਹੇ ਹੋ। ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਸ਼ਸਤਰ ਵਿੱਦਿਆ ਦਿੱਤੀ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਘੋੜਸਵਾਰੀ ਤੇ ਤੇਗ ਵਾਹੁਣ ਦੇ ਬਹੁਤ ਧਨੀ ਸਨ। ਆ ਪਾਵਨ ਦਰਬਾਰ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਖਤਾਂ ਤੇ ਸੁਭਾਈਮਾਨ ਨੇ। ਰਾਗੀ ਸਿੰਘ ਕੀਰਤਨ ਕਰ ਰਹੇ ਨੇ। ਬੇਅੰਤ ਸਿੱਖ ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਨਤਮਸਤਕ ਹੁੰਦੀਆਂ ਨੇ ਆਣ ਕੇ। ਜੋ ਵੀ ਕਹਿੰਦੇ ਮੂੰਹੋਂ ਮੰਗਦਾ ਹੈ, ਉਹੀ ਉਹਨੂੰ ਮੁਰਾਦਾਂ ਪੂਰੀਆਂ ਮਿਲਦੀਆਂ ਨੇ। ਦੇਖੋ, ਸਰੋਵਰ ਵਿੱਚ ਸਿੱਖ ਸੰਗਤਾਂ ਇਸ਼ਨਾਨ ਕਰਦੀਆਂ ਨੇ। ਆ ਸਤਿਗੁਰਾਂ ਦੇ, ਬਾਬਾ ਜੀ ਦੇ ਪਾਵਨ ਸਥਾਨਾਂ ਦੇ ਨਿਸ਼ਾਨ ਸਾਹਿਬ ਝੂਲਦੇ ਨੇ। ਐਸੇ ਬ੍ਰਹਮ ਗਿਆਨੀ ਸਤ ਬੇਤੇ ਬਾਬਾ ਬੁੱਢਾ ਸਾਹਿਬ ਜੀ ਹਨ। ਤੇ ਮਨ ਕੀਤਾ ਕਿ ਆ ਦਰਸ਼ਨ ਕਰੀਏ ਬਾਬਾ ਬੁੱਢਾ ਸਾਹਿਬ ਜੀ ਦੇ, ਨਾਲ ਸਿੱਖ ਸੰਗਤਾਂ ਨੂੰ ਕਰਾਈਏ। ਝੂਲਦੇ ਨਿਸ਼ਾਨ ਰਹਿਣ ਤੇਰੇ ਖਾਲਸਾ ਪੰਥ ਦੇ। ਬਹੁਤ ਸੁੰਦਰ ਦਰਬਾਰ ਤੇ ਸਤਿਗੁਰਾਂ ਦਾ, ਬਾਬਾ ਜੀ ਦਾ ਪਾਵਨ ਸਥਾਨ ਨੇ। ਆ ਪੁਰਾਤਨ ਖੂਹ ਨੇ ਬਾਬਾ ਜੀ ਦਾ। ਇਸ ਖੂਹ ਦੇ ਵਿੱਚ ਜਲ ਕੱਢਦੇ ਰਹੇ, ਖੇਤੀ ਨੂੰ ਕਰਦੇ ਰਹੇ। ਇਹ ਟਿੰਡਾਂ ਵੀ ਹੁੰਦੀਆਂ ਸੀਗੀਆਂ, ਹਲ ਜੋਤ ਕੇ ਖੇਤੀ ਵੀ ਕਰਨੀ। ਪੁਰਾਣੀ ਇੱਟ ਦਾ ਬਣਿਆ ਬਾਬਾ ਜੀ ਦੇ ਯਾਦ ਵਿੱਚ, ਕਹਿੰਦੇ ਪੁਰਾਤਨ ਹੈ। ਐਸੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਪਾਵਨ ਸਥਾਨ, ਆਪ ਸਿੱਖ ਸੰਗਤਾਂ ਦਰਸ਼ਨ ਕਰ ਰਹੇ ਹੋ। ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਨੇ ਸਤਿਗੁਰਾਂ ਦੇ ਦਰਬਾਰਾਂ ਦੇ ਵਿੱਚ, ਕਿੰਨੀਆਂ ਸਿੱਖ ਸੰਗਤਾਂ ਆਉਂਦੀਆਂ। ਪੁਰਾਤਨ ਇਤਿਹਾਸਕ ਖੂਹ ਟਿੰਡਾਂ ਦੇ ਦਰਸ਼ਨ ਵਿੱਚ ਨੇ। ਇੱਥੇ ਮਿੱਸੇ ਪ੍ਰਸ਼ਾਦੇ ਬਾਬਾ ਜੀ ਦੇ ਜੇ ਲੈ ਕੇ ਆਂਦੇ ਨੇ। ਸਤਿਗੁਰੂ ਜੀ, ਬਾਬਾ ਜੀ ਕਿਰਪਾ ਕਰਨ ਜੀ।